ਸਿਵਰੇ ਵੀ ਪੈਪਰ ਟੁੱਟ ਗਿਆ ਪਾਣੀ ਸਾਰਾ ਪੈ ਰਿਹਾ ਥੱਟਾ ਥੱਟਾ ਬਹੁਤ ਨਿਸ਼ਾਨ ਹੋ ਗਿਆ ਇਹਦਾ ਫਟਾਫਟ ਦੇਖਿਆ ਜਾਵੇ ਸਾਰਾ ਬੁਰੀ ਲੋਕਾਂ ਨੂੰ ਇਹ ਨਹੀਂ ਪਰਵਾਹ ਕਿ ਕਿਦਾਂ ਵੀ ਇਹ ਹੈ ਦੀ ਬਣ ਪੀ ਰਿਹਾ ਹੈ। ਜਦੀ ਬਰਾ ਵੀ ਪੱਤੀ ਕੂਟੀਆਂ ਨੂੰ ਇਹ ਨੁਕਸਾਨ ਪਹੁੰਚ ਗਿਆ। ਉਫੀ ਖੜਕ ਪਾਰ ਕਰਕੇ ਵੀ ਉੱਥੇ ਵੀ ਤਰੇੜਾ ਇਹਦਾ ਕੌਣ ਜ਼ਿੰਮੇਵਾਰ ਪੰਜਾਬ ਵਿੱਚ ਜਿੱਥੇ ਮੌਨਸੂਨ ਦੀ ਐਂਟਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ ਤਾਂ ਬੀਤੇ ਦਿਨ ਹੀ ਮੌਸਮ ਵਿਭਾਗ ਦੇ ਵੱਲੋਂ ਇੱਕ ਖਬਰ ਸਾਂਝੀ ਕਰ ਦਿੱਤੀ ਗਈ ਸੀ ਜਿੱਥੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੌਨਸੂਨ 26 ਜੂਨ ਤੋਂ 10 ਤੱਕ ਦੇ ਸਕਦੇ ਹਨ ਪ੍ਰੀ ਮੌਨਸੂਨ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ ਜਿੱਥੇ ਕਿ ਲੋਕਾਂ ਨੂੰ ਪਖਦੀ ਹੋਈ ਗਰਮੀ ਤੋਂ ਤਾਂ ਰਾਹਤ ਮਿਲੀ ਹੈ ਪਰ ਉੱਥੇ ਹੀ ਬਰਸਾਤ ਦਾ ਮੌਸਮ ਜਿਹੜਾ ਹੈ ਉਹ ਲੋਕਾਂ ਦੇ ਲਈ ਮੁਸ਼ਕਲ ਬੰਦਾ ਜਾ ਰਿਹਾ ਹੈ ਕਿਉਂਕਿ ਜੇਕਰ ਕੁਝ ਜਗਾਵਾਂ ਦੀ ਗੱਲ ਕਰੀ ਤਾਂ ਕੁਝ ਥਾਵਾਂ ਤੇ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਮਣਾ ਕਰਨਾ ਪੈ ਰਿਹਾ ਹੈ ਮੌਨਸੂਨ ਦੀ ਪਹਿਲੀ ਬਰਸਾਤ ਜਿਹੜੀ ਕਿ ਪਿਛਲੀ ਰਾਤ ਨੂੰ ਬਾਰਿਸ਼ ਹੋਈ ਹੈ ਉਸ ਕਰਕੇ ਕਈ ਥਾਵਾਂ ਤੇ ਪਾਣੀ ਭਰਿਆ ਹੋਇਆ ਹੈ ਜਿਸ ਕਾਰਨ ਵਹੀਕਲ ਜਿਹੜੇ ਨੇ ਉਹ ਵੀ ਫਸੇ ਹੋਏ ਹਨ ਅਤੇ ਲੋਕਾਂ ਨੂੰ ਹੋਰ ਤਰ੍ਹਾਂ ਦੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਕਈ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਹਨ ਪਰ ਮੌਸਮ ਵਿਭਾਗ ਦੇ ਵੱਲੋਂ ਇਸ ਦਾ ਅਲਰਟ ਪਹਿਲਾਂ ਹੀ ਜਾਰੀ ਕਰ ਦਿੱਤਾ ਗਿਆ ਸੀ ਉੱਤੇ ਹੁਣ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਇੱਕ ਹਫਤੇ ਤੱਕ ਮੌਸਮ ਇਹੋ ਜਿਹਾ ਹੀ ਬਣਿਆ ਰਹੇਗਾ ਅਤੇ 30 ਤਰੀਕ ਨੂੰ ਪੂਰੇ ਤਰੀਕੇ ਦੇ ਨਾਲ ਪੰਜਾਬ ਨੂੰ ਮੌਨਸੂਨ ਘਿਰਦੇ ਹੋਏ ਨਜ਼ਰ ਆਣਗੇ ਤਾਂ ਉੱਥੇ ਜੇਕਰ ਗੱਲ ਕਰੀਏ ਤਾਂ ਮੌਨਸੂਨ ਦੀ ਐਂਟਰੀ ਤੋਂ ਬਾਅਦ ਲੁਧਿਆਣਾ ਵਿੱਚ ਵੀ ਭਾਰੀ ਬਰਸਾਤ ਹੋਈ ਹੈ ਜਿਥੇ ਲੋਕਾਂ ਨੂੰ ਰਾਹਤ ਤਾਂ ਮਿਲੀ ਹੈ ਪਰ ਉੱਥੇ ਆਵਾਜਾਈ ਕਰਨ ਵਾਲੇ ਲੋਕਾਂ ਲਈ ਬਰਸਾਤ ਮੁਸੀਬਤ ਬਣਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਲੁਧਿਆਣਾ ਸ਼ਹਿਰ ਦੀਆਂ ਜ਼ਿਆਦਾਤਰ ਸੜਕਾਂ ਪਾਣੀ ਦੇ ਨਾਲ ਅਤੇ ਜਲ-ਥਲ ਦੇ ਨਾਲ ਭਰੀਆਂ ਹੋਈਆਂ ਹਨ ਲੋਕਾਂ ਨੂੰ ਅਜੇ ਵਿੱਚ ਪਾਣੀ ਵਿੱਚ ਆਪਣੇ ਵਹੀਕਲਾਂ ਨੂੰ ਤੱਕਾ ਲਗਾਉਣਾ ਪੈ ਰਿਹਾ ਹੈ ਲੁਧਿਆਣਾ ਦੇ ਪ੍ਰਕਾਸ਼ ਨਗਰ ਦੇ ਵਿੱਚ ਵੀ ਇੱਕ ਬਣ ਰਹੇ ਹਸਪਤਾਲ ਦੀ ਬੇਸਮੈਂਟ ਦੇ ਕਰਕੇ ਨੇੜੇ ਤੇੜੇ ਦੇ ਘਰਾਂ ਨੂੰ ਵੱਡਾ ਨੁਕਸਾਨ ਪਹੁੰਚਿਆ ਹੈ ਜਿਸ ਕਰਕੇ ਕਈ ਘਰਾਂ ਦੀਆਂ ਕੰਧਾਂ ਟੁੱਟ ਗਈਆਂ ਹਨ ਅਤੇ ਵੱਡਾ مالی ਨੁਕਸਾਨ ਹੋਇਆ ਹੈ ਹਾਲਾਂਕਿ ਸੁਖ ਦੀ ਗੱਲ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਬੇਸਮੈਂਟ ਜ਼ਿਆਦਾ ਡੂੰਗੀ ਹੋਣ ਕਰਕੇ ਲੋਕਾਂ ਦੀਆਂ ਘਰਾਂ ਦੀਆਂ ਨੀਂਹਾਂ ਕਮਜ਼ੋਰ ਹੋ ਗਈਆਂ ਅਤੇ ਪਿੱਛੇ ਦੀਆਂ ਕੰਧਾਂ ਟੁੱਟ ਗਈਆਂ ਅੱਜ ਸਵੇਰੇ ਤੋਂ ਲਗਾਤਾਰ ਮੀਂਹ ਪੈ ਰਿਹਾ ਸੀ ਜਿਸ ਕਰਕੇ ਇਹ ਨੁਕਸਾਨ ਹੋਰ ਵੱਡਾ ਹੋ ਗਿਆ ਹੈ ਮੌਕੇ ਤੇ ਨਗਰ ਨਿਗਮ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਨੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਹੈ 6 ਤੋਂ ਵੱਧ ਘਰਾਂ ਦੀਆਂ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਹੈ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਜੇਕਰ ਸਾਨੂੰ ਕੋਈ ਸ਼ਿਕਾਇਤ ਹੋਵੇਗੀ ਤਾਂ ਅਸੀਂ ਮਾਮਲਾ ਦਰਜ ਕਰਾਂਗੇ ਉਨ੍ਹਾਂ ਕਿਹਾ ਬਾਕੀ ਅੱਜ ਸਵੇਰੇ ਦਾ ਇਹ ਮਾਮਲਾ ਹੋਇਆ ਹੈ ਅਸੀਂ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਇੱਥੇ ਪਹੁੰਚੇ ਹਨ ਅੱਧੇ ਇੱਥੇ ਕਿਸੇ ਨਿਰਮਾਣ ਅਧੀਨ ਇਮਾਰਤ ਬਣ ਰਹੀ ਸੀ ਅਤੇ بارش ਹੋਣ ਕਰਕੇ ਕੁਝ ਘਰਾਂ ਨੂੰ ਨੁਕਸਾਨ ਹੋਇਆ ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਹਾਦਸਾ ਹੋਇਆ ਹੈ ਇਲਾਕੇ ਦੇ ਲੋਕ ਕਈ ਕੰਪਲੇਂਟ ਦਿੰਦੇ ਹਨ ਅਤੇ ਇਸ ਤੇ ਬੰਦੀ ਕਾਰਵਾਈ ਵੀ ਕੀਤੀ ਜਾਵੇਗੀ ਮੇਰਾ ਘਰਲੀ ਸਾਰਾ ਨਾਮ ਆ ਜੀ ਹਮ ਮੇਰਾ ਨਾਮ ਬਲਜੀਤ ਸਿੰਘ ਆ ਜੀ ਕਿੱਥੋਂ ਦੇ ਨਿਵਾਸੀ ਹੋ ਤੁਸੀਂ ਹਾਂ ਪ੍ਰਕਾਸ਼ ਨਗਰ ਹਾਂਜੀ ਸਰ ਕੀ ਦਿੱਕਤ ਪਰੇਸ਼ਾਨੀ ਹੋਏ ਆ ਪਿੱਛੇ ਇਹਨਾ ਆਪਣੇ ਜਿਹੜਾ ਬਣਦਾ ਵਿਆ ਹਸਪੀਟਲ ਬਣਾਇਆ ਤਾਂ ਇਹਨਾਂ ਨੇ ਇਹ ਬਹੁਤ ਜ਼ਿਆਦਾ ਡੂੰਗਾ ਪੱਟ ਦਿੱਤਾ ਪਿੱਛੇ ਰਹਿਸੀ ਵਾਲੇ ਏਰੀਆ ਏਰੀਆ ਸਾਰਾ ਪਿੱਛੇ ਸਾਰੇ ਘਟ ਹੈਗੇ ਜੀ ਦੇਖੋ ਪਿੱਛੇ ਤੁਸੀਂ ਲੈਣਾ ਮੇਰੇ ਦੋਨੋਂ ਮਕਾਨਾਂ ਦੀ ਕੰਧ ਗਿਰ ਗਈ ਥੱਲੇ ਆ ਨਾਲ ਸਾਰੇ ਜਿਹੜੇ ਹੋਰ ਮਕਾਨ ਆ ਉਹਨਾਂ ਦੀ ਵੀ ਕੰਧ ਤਰੇੜਾ ਆ ਰਹੀਆਂ ਸਾਰੀਆਂ ਆ ਰਹੀਆਂ ਇਹਦਾ ਸੀਵਰੇਜ ਪਾਈਪਾਂ ਡੋਟੀਆਂ ਪਾਣੀ ਸਾਰਾ ਪੈ ਰਿਹਾ ਧੜਾ ਧੜਾ ਕਾਟਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ ਇਹਦੇ ਬੜਾ ਬੜੇ ਦੇਖਿਆ ਜਾਵੇ ਸਾਰਾ ਕੁਝ ਉਹ ਦੇਖੋ ਇੰਨੀ ਫੁੱਟ ਪਟਿਆ ਹੋਇਆ ਜੀ ਇਹਦਾ 40 50 ਫੁੱਟ ਵਾਲਾ ਹੀ ਘਟੋ ਘਟ ਕੋਈ ਬਡਾ ਹਾਦਸਾ ਜਿਹੜਾ ਵਾਪਰ ਸਕਦਾ ਬਿਲਕੁਲ ਵਾਪਰ ਸਕਦਾ ਜੀ ਇਹ ਵਾਪਰ ਗਿਆ ਜੀ ਸੁੱਤੇ ਬਿਆਂ ਦੇ ਗਿਰਜੇ ਸਾਡੇ ਕੋਲ ਬੈੱਡ ਪੈ ਜਾਣ ਦੇਖੋ ਪਤਾ ਨਹੀਂ ਕਿ ਬਿੱਡਾ ਥੱਲੇ ਸਾਰਾ ਨਿਕਲ ਗਿਆ ਮਿੱਟੀ ਸਾਰੀ ਥੱਲੇ ਨਿਕਲ ਗਈ ਆ ਵੱਡਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਆ ਜੀ ਸਾਡਾ ਤਾਂ ਨੁਕਸਾਨ ਦੀ ਪਰਵਾਹੀ ਕਰੀ ਜਾਵੇ ਸਾਰੀ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸਾਡਾ ਇਹਨਾਂ ਨੇ ਪਰਮਿਸ਼ਨ ਵਗੈਰਾ ਲਈ ਕੋਈ ਪਤਾ ਕੋਈ ਪਤਾ ਨਹੀਂ ਜੀ ਇਹਨਾਂ ਕੋਈ ਪਤਾ ਨਹੀਂ ਇਹਨਾਂ ਨੇ ਕੀ ਪਰਮਿਸ਼ਨ ਲਈ ਆ ਕਿ ਕੀ ਬਣਾ ਰਹੇ ਆ ਲੋਕਾਂ ਨੂੰ ਇਹ ਨਹੀਂ ਕਨਫਰਮ ਚੰਗੀ ਤਰ੍ਹਾਂ ਵੀ ਇਹ ਹੈ ਕਿ ਬਣ ਕੀ ਰਿਹਾ ਹੈ ਮੇਰਾ ਨਾਮ ਜੀ ਹਰਵਿੰਦਰ ਸਿੰਘ ਹੈ ਇਹ ਜੀ ਕੇ ਨੂੰ ਨਹੀਂ ਪੈਂਦੀ ਹੈ ਪ੍ਰਕਾਸ਼ ਸ਼ਕਰ ਸਾਡੇ ਸਕੂਲੇ ਪਿੱਛੇ ਵੇ ਜਿਸ ਨਾਲ ਨੁਕਸਾਨ ਹੋਇਆ ਜਿੱਥੇ ਤੇ ਮੈਂ ਪ੍ਰਕਾਸ਼ ਸ਼ਕਰ ਵੈਲਫੇਅਰ ਐਸਐਸ ਦਾ ਪ੍ਰਧਾਨ ਅਨੰਦਰ ਸਿੰਘ ਆ ਲੋਕਾਂ ਦਾ ਮਕਾਨਾਂ ਦਾ بارش ਕਾਰਨ بارش ਕਰਦੇ ਹੋਇਆ ਜੀ ਇੱਕ ਇਹਨਾਂ ਨੇ ਇੰਨੀ ਵੱਡੀ ਬੀਸਮੈਂਟ ਪੱਟੀ ਇਹ ਇਲੀਗਲ ਹੈ ਕਿਉਂਕਿ ਪਹਿਲੇ ਸਾਰਾ ਜਾਇਜਾ ਇਹਨਾਂ ਨੇ ਲੈਂਦੇ ਰੇਡ ਵੱਡੇ ਇੰਜੀਨੀਅਰ ਹੈ ਇਹਨਾਂ ਕੋਲ ਦੇ ਇਹ ਦੇਖ ਕੇ ਕਰਦੇ ਬਈ ਮਗਰ ਲੋਕਾਂ ਨੂੰ ਨੁਕਸਾਨ ਆ ਰਿਹਾ ਕੱਲ ਨੂੰ ਬਰਸਾਤਾ ਮੌਸਮ ਆ ਰਿਹਾ ਸੜਕ ਵੀ ਕਰੇ ਸੜਕ ਵੀ ਇੱਕ ਇਹਨਾਂ ਨੇ ਬੰਦ ਕੀਤੀ ਦੇਖੋ ਹਦੂਦ ਉਹ ਹੈਗੀ ਇਹਨਾਂ ਦੀ ਸੜਕ ਦੀ ਇਹਨਾਂ ਨੇ ਸੜਕ ਦੇ ਵਿੱਚ ਚੇਲ ਲਾ ਲਈ ਇਹ ਹੋਇਆ ਇਹ ਨਹੀਂ ਬਈ ਇਹ ਨਹੀਂ ਵੀ ਵੱਡੇ ਲੋਕ ਨੇ ਚੱਲ ਵੀ ਉੱਪਰ ਤੱਕ ਹੈਗੀ ਗੱਲਬਾਤ ਤੇ ਆਪਾਂ ਇੱਕੋ ਹੀ ਗੱਲ ਕਰੀਏ ਬਈ ਛੋਟੇ ਬੰਦੇ ਪਿੱਛੇ ਜਾਣ ਪਿੱਛੇ ਜਾਣ ਇਹ ਨਹੀਂ ਅਜਿਹਾ ਹੁੰਦੇ ਨਾ ਅਸੀਂ ਐਫਆਰ ਕੇ ਕਰਾਵਾਂਗੇ ਹਾਂਜੀ ਹਾਸਾ ਹੋਇਆ ਕਿਵੇਂ ਇਹ ਇਹ ਹਾਸਾ ਹੋਇਆ ਜੀ ਇਹ ਇਹਨੀ ਤਕੜੀ ਬੀਸਮੈਂਟ ਹੋਈ ਇਹਨਾਂ ਨੇ ਕੋਈ ਉਹਦਾ ਜਿਹੜੇ ਨਾਲ ਦੇ ਮਕਾਨ ਨੇ ਉਹਨਾਂ ਨੂੰ ਕੋਈ ਸਪੋਰਟ ਜਿਹੜੀ ਬੜੀ ਨੇੜੇ ਤੋਂ ਦਿੱਤੀ ਗਈ ਹੈ ਵੀ ਇਹਨੂੰ ਨੁਕਸਾਨ ਨਾ ਹੋਵੇ ਲੇਕਿਨ ਇਹ ਜਿਹੜਾ ਇਹ ਨੁਕਸਾਨ ਤਾਂ ਕਰਕੇ ਹੋ ਗਿਆ ਕਿ بارش ਪੈ ਗਈ ਤੁਹਾਨੂੰ ਪਤਾ ਸੀ ਜਦੋਂ ਇਹ ਬਿਲਡਿੰਗ ਬਣਦੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ ਇਲਾਕੇ ਦੇ ਲੋਕਾਂ ਨਾਲ ਨਹੀਂ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਇਹ ਨਾਲ ਨਹੀਂ ਹੋਈ ਜੀ ਇਹ ਤਾਂ ਸਾਨੂੰ ਉਸ ਦਿਨ ਪਾ ਲੱਗਾ ਜਦੋਂ ਬੀਸਮੈਂਟ ਵੱਟੇ ਆ ਰਹੀ ਹੈ ਕੋਈ ਇਹ ਵੀ ਦੱਸਿਆ ਕੋਈ ਇਹਨਾਂ ਨੇ ਵਰਕਰ ਨੂੰ ਪੁੱਛਦੇ ਸੀ ਇੱਥੇ ਭਈ ਤੁਸੀਂ ਕੀ ਇਹਦੇ ਬਣਾ ਰਹੇ ਹੋ ਕਿੰਨੇ ਜਗ ਲੈਏ ਕੌਣ ਮਾਲਕ ਹੈ ਕੋਈ ਕਿਸੇ ਨੂੰ ਸਾਨੂੰ ਕੁਝ ਨਹੀਂ ਦੱਸੀ ਇਹ ਠੇਕੇਦਾਰ ਜਾਨਣ ਜੀ ਉਹ ਜਾਣਦਾ ਸਹਿਮਤੀ ਬਣੀ ਕੋਈ ਸਹਿਮਤੀ ਹੋਣ ਦੇਖੋ ਸਾਰੀ ਪਰਵਾਹੀ ਪੂਰੀ ਕਰਨ ਜਿਹੜੇ ਮਕਾਨ ਡਿੱਗੇ 6-7 ਮਕਾਨ ਹੈਗੇ ਜੀ ਕੋਈ ਵੱਡਾ ਹਾਸਾ ਤ ਨਹੀਂ ਹੋਇਆ ਨਹੀਂ ਵੱਡਾ ਹਾਸਾ ਟਲ ਗਿਆ ਜੀ ਇਹ ਭਗਵਾਨ ਦੀ ਕਿਰਪਾ ਹੈ ਪਹਿਲੇ ਸਭ ਮੌਕੇ ਤੇ ਪਹੁੰਚੇ ਆ ਆ ਪਹੁੰਚੇ ਨੇ ਸਾਡੀ ਸਾਡੀ ਉਹਨਾਂ ਨੇ ਬੜੀ ਮੱਲਿਆ ਦੇ ਧਿਆਨ ਨਾਲ ਗੱਲ ਥੋੜੀ ਜੀ ਠੀਕ ਹੈ ਜੀ ਔਰ ਉਹ ਉਹਨਾਂ ਨੇ ਸਾਨੂੰ ਇਹਨਾਂ ਮੱਲਿਆ ਨੂੰ ਪੂਰਾ ਤਸੱਲੀ ਦਾ ਜੀ ਇਹਨਾਂ ਨੂੰ ਨੁਕਸਾਨ ਹੋਇਆ ਔਰ ਉਹ ਠੇਕੇ ਜਿਹੜੇ ਠੇਕੇਦਾਰ ਨੇ ਜਾਂ ਮਾਲਕ ਨੇ ਉਹ ਕਹਿੰਦੇ ਨੇ ਰਾਜਮੰਦੀ ਹੋਣੀ ਹੈ ਜੀ ਇਹ ਕੰਮ ਉਹਨਾਂ ਦੇ ਕਰਕੇ ਬੰਦ ਕਰਾਤਾ ਅਜੀ ਕੰਮ ਉਹਨਾਂ ਦੇ ਨਹੀਂ ਬੰਦ ਅਸੀਂ ਸਾਰੇ ਮੱਲਾ ਇੱਥੇ ਨਹੀਂ ਬੰਦ ਹੋਏਗਾ ਅਸੀਂ ਤਾਂ ਨਾ ਲਿਆ ਜੀ ਹਾਂ ਜੀ ਸਰ ਇਹ ਜਿਹੜੀ ਬਿਲਡਿੰਗ ਦਾ ਬਣ ਰਹੀ ਸੀ ਕਾਫੀ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਉਸੇ ਮੌਕੇ ਤੇ ਪਹੁੰਚੇ ਹੋ ਮਲੈ ਸਾਹਿਬ ਵੀ ਪਹੁੰਚੇ ਸੀ ਉਹਨਾਂ ਕਿਸ ਤਰੀਕੇ ਦੀ ਸੈਂਪਟੀ ਸੀ ਸੈਂਪਟੀ ਇਹ ਹੈ ਜੀ ਐਮਐਲ ਸਾਹਿਬ ਨੂੰ ਸਵੇਰੇ ਅਸੀਂ ਫੋਨ ਕਰਿਆ ਸੀ ਉਹ ਮੌਕੇ ਤੇ ਆਏ ਨੇ ਸਾਰਾ ਪ੍ਰਚਾਰਨ ਵੀ ਆਇਆ ਪੁਲਿਸ محکمہ ਵੀ ਆਇਆ ਕਾਰਪੇਸ਼ਨ ਵਾਲੇ ਆਪਰ ਵੀ ਆਏ ਨੇ ਸਾਰੇ ਜਿੰਨੇ ਵੀ ਡੈਮੇਜ ਹੋਏ ਨੇ ਜਿੰਨੇ ਵੀ ਕਾਰ ਡੈਮੇਜ ਹੋਏ ਨੇ ਸਾਰਿਆਂ ਦੀ ਪਰਪਾਈ ਜਿਹੜੇ ਆਨਰ ਨੇ ਉਹ ਕਰਵਾ ਕੇ ਦੇਣਗੇ ਇਹ ਸੈਮਟੀ ਹੋਈ ਆ ਪਹਿਲਾਂ ਉਹ ਕਰਵਾ ਕੇ ਦੇਣਗੇ ਫਿਰ ਇਹਦਾ ਨਾਕਾ ਦੇਖਿਆ ਜਾਊਗਾ ਪਾਸ ਕਾ ਨਹੀਂ ਪਾਸ ਆ ਇਹ ਨਹੀਂ ਪਾ ਸਕਤੇ ਬੰਦ तकरीबन ਭੱਲੇ ਵਾਲਿਆਂ ਦੀ ਸਹਿਮਤੀ ਨਾਲ ਹੀ ਇਹ ਬਣੂਗਾ ਹੁਣ ਭੱਲੇ ਵਾਲਿਆਂ ਦੀ ਸਹਿਮਤੀ ਨਾਲ بارشਾਂ ਦਾ ਮੌਸਮ ਹੈ ਤਾਂ ਇੱਕ بارش ਨੇ 2 ਘੰਟੇ ਦੀ بارش ਨੇ ਘਰਾਂ ਹਵਾਤੇ ਤਾਂ ਅਗਰ ਜ਼ਿਆਦਾ ਹੋਗੀ ਤਾਂ ਜਿੱਦਣਾ ਕਿਤੇ ਬਟਾ ਦੁਕਾਨ ਇਹ ਤਾਂ ਪ੍ਰਮਾਤਮਾ ਦੀ ਕਿਰਪਾ ਵਾ ਜਿਹੜਾ ਅੱਜ ਦਿਸਾਰ ਹੋਣੋ ਬੱਡੇ ਨਹੀਂ ਤਾਂ ਦੇਖੋ ਇਹ ਜਿਵੇਂ ਦੇਖਣ ਨੂੰ ਤੁਹਾਨੂੰ ਮਿਲਦਾ ਮੇਰੇ ਹਿਸਾਬ ਨਾਲ ਜੇ ਕਿਤੇ 1 ਘੰਟਾ ਅਧਾ ਘੰਟਾ بارش ਹੋਰ ਹੋ ਜਾਂਦੀ ਜੀ ਦਾ ਤਕਰੀਬਨ ਇੱਥੇ ਜਾਨੀ ਮਾਲੀ ਦਾ ਨੁਕਸਾਨ ਜ਼ਰੂਰ ਹੋਣਾ ਤੇ ਹੁਣ ਅਲਾਰਮ ਲਗਾ ਅਲਾਰਟ ਵੀ ਕਰਤਾ ਪ੍ਰਸ਼ਾਸਨ ਵੀ ਸਾਰਾ ਹਾਜ਼ਰ ਆ ਦੇਖੋ ਵਾਟਰ ਸਪਲਾਈ ਦਾ ਜਿਹੜਾ ਪਾਣੀ ਜਾਦੇ ਵਹਿ ਰਿਹਾ ਸੀ ਉਹ ਬੰਦ ਕਰਤਾ ਸੀਵਰੇਜ ਦਾ ਬੰਦ ਕਰਤਾ ਸਾਰਾ ਪ੍ਰਸ਼ਾਸਨ ਇੱਥੇ ਹਾਜ਼ਰ ਆ ਅਸੀਂ ਮਹੱਲੇ ਦੇ ਨਾਲ ਅਸੀਂ ਇਲਾਕਾ ਵਾਸੀਆਂ ਦੇ ਨਾਲ ਐਮਐਲਏ ਸਾਹਿਬ ਅਸੀਂ ਸਾਰੇ ਅਸੀਂ ਉਹਨਾਂ ਦੇ ਨਾਲ ਆ ਜੋ ਉਹ ਕਹਿਣਗੇ ਉਹੀ ਹੋਊਗਾ ਉਹਨਾਂ ਤੋਂ ਬਿਨਾਂ ਇੱਕ ਕਦਮ ਵੀ ਇੱਥੇ ਇਹ ਕੰਮ ਨਹੀਂ ਚੱਲੇ ਪਹਿਲੀ ਗੱਲ ਤਾਂ ਮੈਂ ਇਹਨਾਂ ਦਾ ਬੜਾ ਧੰਨਵਾਦੀ ਆ ਕੋਗੀ ਸਾਹਿਬ ਦਾ ਕਿ ਬਹੁਤ ਇਸਾਰ ਟਾਈਮ ਤੇ ਨੋਟਿਸ ਤੇ ਇਹਨਾਂ ਨੇ ਇਹਨਾ ਟਾਈਮ ਲੜ ਕੇ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਹੋ ਕੇ ਮਹੱਲੇ ਦੇ ਨਾਲ ਜਿਹੜੇ ਦੁੱਕੀ ਨੇ ਮੈਂਬਰ ਸਾਡੇ ਉਹਨਾਂ ਨੂੰ ਆ ਕੇ ਢਾੜਸ ਬਧਾਇਆ ਇਹਦੇ ਵਾਸਤੇ ਮੈਂ ਇਹਨਾਂ ਮਹੱਲੇ ਵੱਲੋਂ ਐਜੇ ਚੇਅਰਮੈਨ ਪ੍ਰਕਾਸ਼ ਮਹਰ ਵਰਪ ਸੋਸਾਇਟੀ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਇੱਕ ਜਿਹੜਾ ਮੈਨੂੰ ਲੱਗ ਰਿਹਾ ਹੈ ਕਿ ਉਹ ਸਦਾ ਮਗਲਜ ਵੀ ਹੋਵਾ ਲੇਕਿਨ ਇਹ ਇਲੀਗਲ ਲੱਗ ਰਿਹਾ ਜੋ ਵੀ ਬਣ ਰਿਹਾ ਕੋਈ ਲੀਗਲ ਕੰਮ ਨਹੀਂ ਹੈਗਾ 40 40 50 50 ਫੁੱਟ ਬੇਸਮੈਂਟ ਰੈ residențial ਏਰੀਆ ਚ ਖੋਦ ਦੇਣੀ ਮੇਰਾ ਖਿਆਲ ਹੈ ਕਿ ਇਹ ਪ੍ਰਸ਼ਾਸਨ ਜਾਂ ਜੋ ਵੀ ਹੈ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਵੇਂ ਇਹ ਹੋ ਰਿਹਾ ਹੈ ਇਹ ਬਹੁਤ ਇਸ ਤੋਂ ਪਹਿਲੇ ਵੀ ਦੋ ਵਾਰੀ ਇਹਨਾਂ ਨੂੰ ਆ ਕੇ ਮੈਂ ਪੁੱਛਿਆ ਵੀ ਸੀ ਕਹਿੰਦੇ ਨਹੀਂ ਜੀ ਵਸੇ ਨਹੀਂ ਹੈ ਉਹ ਕਰ ਦਿੱਤਾ ਇਹਨਾਂ ਨੇ 50 ਫੁੱਟ ਤੋਂ ਕਰੀਬ ਕਰੀਬ ਜਿਹੜਾ ਕਹਿੰਦਾ ਪਰਮਿਸ਼ਨ ਹੈ ਪਤਾ ਨਹੀਂ ਜੀ ਪਰਮਿਸ਼ਨ ਹੋ ਵੀ ਸਕਦੀ ਹੈ ਉਹਨਾਂ ਨੂੰ ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਦੇਖਿਆ ਗਲਾਟੇ ਦੇ ਚੱਕਰ ਲਾਉਣੇ ਪੈਂਦੇ ਆ ਪਰ ਵੱਡੀ ਵੱਡੀ ਇਮਾਰਤਾਂ ਬੰਦੀ ਹੈ ਇਹਨਾਂ ਦੇ ਕੋਈ ਕਾਰਵਾਈ ਨਹੀਂ ਹੈ ਨਾ ਮੈਨੂੰ ਦੇਖੋ ਜੀ ਸਭ ਤੋਂ ਪਹਿਲੀ ਗੱਲ ਤਾਂ ਇੱਕ ਅਸੀਂ ਡੰਪ ਮਾਲੇ ਚ ਰਹੇ ਨੇ ਇਹ ਕੋਈ ਬਹੁਤ بڑے ਉਹ ਨਹੀਂ ਹੈਗੇ ਆਪਣੇ ਜਿਹੜਾ ਕਹਿੰਨਾ ਮੈਂ ਕਾਰੋਬਾਰੀ ਨੇ ਜਿਹੜੇ ਦੁਕਾਨਦਾਰ ਨੇ ਮਸਾਂ ਹੀ ਜੋੜ ਤਾੜ ਕੇ ਆਪਣਾ ਕਹਿੰਨਾ ਬਈ ਇਹਨਾਂ ਨੇ ਮਕਾਨ ਬਣਾਇਆ ਅੱਜ ਉਹ ਮਕਾਨ ਦਾ ਹਾਲਤ ਦੇਖ ਕੇ ਹਾਲਾਂਕਿ ਮੇਰਾ ਹਾਲੇ ਨਹੀਂ गिरਿਆ ਉਹਦੇ ਚੇ ਲੇਕਿਨ ਇਹਨਾਂ ਨੂੰ ਵੀ ਦੇਖ ਕੇ ਮੈਂ ਰੋਪੇ ਤੁਹਾਡੇ ਸਾਹਮਣੇ ਮੈਨੂੰ ਮੇਰਾ ਦਿਲ ਭਰਿਆ ਹੈ ਮੈਂ ਕਹਿੰਦਾ ਕਿ ਕਿਵੇਂ ਕਰਨੀ ਤੇ ਇਸ ਕਰਕੇ ਮੈਂ ਐਮਐਲਏ ਸਾਹਿਬ ਅਗੇ ਜਰੂਰ गुजारिश ਕਰਾਂਗਾ ਕਿ ਇਹ ਜਰੂਰ ਆਪਣਾ ਧਿਆਨ ਚ ਰੱਖਣ ਕਿ ਇਹ ਮੈਨੂੰ ਲੱਗਦਾ ਹੈ ਕਿ ਇਹ ਇਲੀਗਲ ਹੈ ਅਗਰ ਲੀਗਲ ਹੋਏ ਤਾਂ ਸਾਨੂੰ ਗਾਰੰਟੀ ਜਰੂਰ ਦੇਣ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਹੈ ਕਾਰਵਾਈ ਇਹ ਪੂਰਾ ਮਹੱਲਾ ਤੁਹਾਡੇ ਫੜਾ ਹੈ ਔਰ ਇਹ ਲੋਕਾਂ ਦੇ ਪੈਸੇ ਵਾਸਤੇ ਸਿਰਫ ਪੈਸੇ ਕਮਾਉਣ ਵਾਸਤੇ ਆਪਾਂ ਲੋਕਾਂ ਦੀ ਜ਼ਿੰਦਗੀ ਨਾਲ ਖੇਲ ਜਾਈਏ ਮੇਰਾ ਕਹਾਲੇ ਇਨਸਾਨੀਅਤ ਨਹੀਂ ਕਹਿੰਦੀ ਔਰ ਇਹ ਇਸ ਵਲ ਮੈਂ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਐਵੇਂ ਐਵੇਂ ਜਿਹੜਾ ਨਾ ਕੰਮ ਨਾ ਕਰੋ ਜਿਹੜਾ ਕਿ ਪੈਸੇ ਕਰਕੇ ਪੈਸਾ ਨਨਾਲ ਜਾਣੇ ਨਾ ਰਹਿਣੇ ਨੇ ਇਹ ਅਸੀਂ ਰੋਟੀ ਖਾਣੇ ਦੇ ਬਸ ਜਨਾ ਕੰਦੂਰੀ ਚਾਹੀਦੀ ਹੈ ਇਹ ਪ੍ਰਕਾਸ਼ ਨਾ ਪ੍ਰਕਾਸ਼ ਕਲੋਨੀ ਪੈਂਦੀ ਹੈ ਪ੍ਰਕਾਸ਼ ਕਲੋਨੀ ਹੈ ਨਾ ਪ੍ਰਕਾਸ਼ ਕਲੋਨੀ ਹੈ ਤੇ ਇਹਦੇ ਵਿੱਚ ਕੋਈ ਹਸਪੀਟਲ ਬਣ ਰਿਹਾ ਸੀਗਾ ਜੋ ਮੈਂ ਬਿਲਕੁਲ ਪਤਾ ਕੀਤਾ ਕਾਰਪੋਰੇਸ਼ਨ ਤੋਂ ਵੀ ਕਿ ਜਿਹਦਾ ਸੀ ਐਲ ਜੂ ਵੀ ਤੇ ਨਕਸ਼ੇ ਵਗੈਰਾ ਵੀ ਪਾਸ ਨੇ ਪਰ ਰਣੋਂ ਵਾਲਿਆਂ ਦੀ ਨੈਗਲੀਜੈਂਸੀ ਬਹੁਤ ਆ ਜਿਨ੍ਹਾਂ ਨੇ ਮਤਲਬ ਜੀਟਾ ਵਟਾ ਫਾੜ ਜਿਹੜਾ ਪਿਆ ਠੇਕੇਦਾਰ ਨੂੰ ਚਾਹੀਦਾ ਸੀ ਜਿਹੜਾ ਬਿਲਡਿੰਗ ਬਣਾ ਰਿਆ ਉਸ ਤੋਂ ਪਹਿਲਾਂ ਪਿਛਲੀਆਂ ਬਿਲਡਾਂ ਨੂੰ ਬਿਲਡਿੰਗ ਨੂੰ ਪ੍ਰੋਟੈਕਟ ਕਰਦਾ ਉਹ ਥੋੜੀ ਜਿਹੀ ਨੈਗਲੀਜੈਂਸੀ ਕਰਕੇ ਜਿਹੜੀ ਭਾਰੀ ਪ੍ਰਸਾਦ ਅੱਜ ਹੋਈ ਆ ਉਹ ਜਦੋਂ ਭਰ ਗਈ ਬੇਸਮੈਂਟ ਇਹਨਾਂ ਦੀ ਤੇ ਉਹ ਸਾਰੇ ਘਰਾਂ ਦੇ ਜਿਹੜੇ 5 6 ਘਰ ਨੇ ਟੁੱਟੇ ਉਹਨਾਂ ਦੇ ਸਾਹ ਮੇਰੇ ਸਾਰੇ ਪਿੱਛੇ ਖੜੇ ਨੇ ਜਿਨ੍ਹਾਂ ਦੇ ਘਰ ਦੇ ਓਨਰ ਨੇ ਤੇ ਉਹ ਅਸੀਂ ਬੈਠ ਕੇ ਐਵੇਂ ਕੀ ਵੀ ਪਹਿਲਾਂ ਤਾਂ ਓਨਰ ਨਾਲ ਗੱਲ ਕੀਤੀ ਹੈਗੀ ਇਹ ਜਿਹੜੇ ਵੀ ਹੈਗੇ ਨੇ ਇਹਨਾਂ ਦਾ ਜੋ ਵੀ ਕੰਪਨਸੇਸ਼ਨ ਬੰਦਿਆ ਮੁਆ ਉਹ ਫਾਰੀਟਾਰ ਤੇ ਨਾਲ ਦੇ ਘਰ ਪ੍ਰੇਅਰ ਖਰਾ ਕੇ ਪਲਸ ਦਿੱਤੇ ਜਾਣਗੇ ਕਿੰਨਾ ਦਾ ਆਰਕੀਟੈਕਟ ਹੋਏਗਾ ਕਿੰਨਾ ਦਾ ਹੋਏਗਾ ਪ੍ਰੋਪਰ ਵੀ ਨਾ ਸਾਰਾ ਆਪਣੀ ਪਸੰਦ ਦਾ ਜੋ ਵੀ ਇਹਨਾਂ ਨੇ ਕੰਮ ਕੀਤਾ ਆਪੇ ਆਪ ਕਰਾਉਣਾ ਜਾਂ ਇਹ ਜਿਹੜੇ ਜਿੰਨਾ ਤੋਂ ਇਹਨਾਂ ਨੂੰ ਨੁਕਸਾਨ ਪਹੁੰਚਿਆ ਉਸ ਪਾਰਟੀ ਦੇ ਥਰੂ ਕਰਾਉਣਾ ਉਹਦੇ ਲਈ ਆਪਸੀ ਸਹਿਮਤੀ ਬਣਦੀਤੀ ਗਈ ਹੈਗੀ ਔਰ ਬੜੇ ਸੁਖਾਵੇ ਮਾਹੌਲ ਸਾਰੇ ਰੈਜ਼ੀਡੈਂਟਸ ਨੇ ਮਾਨ ਰੱਖਿਆ ਸਾਡਾ ਸਾਰਿਆਂ ਦਾ ਔਰ ਕਿਉਂਕਿ ਜਿਹੜਾ ਬੜਾ ਇੱਕ ਸੰਜੀਦਗੀ ਵਾਲਾ ਇਸ ਟਾਈਮ ਮਸਲਾ ਹੈਗਾ ਤੈਨੂੰ ਬੜੇ ਉਸੋ ਵਾਸਤੇ ਵੀ ਸਾਨੂੰ ਇਹ ਫੈਸਲਾ ਲਿਆ ਗਿਆ ਵੀ ਸਾਰੇ ਦੇ ਸਾਇਹ ਤੇ ਉਹਨਾਂ ਦੇ ਘਰਾਂ ਦੀ ਜੋ ਵੀ ਬਰਬਾਦ ਹੈ ਜੀ ਜਾਂ ਜੋ ਵੀ ਕੰਮ ਹੋ ਰਿਹਾ ਹੈ ਛੇ ਕਰ ਲੈ ਅਜੇ 6 ਆਏ ਨੇ ਆ ਕੋਈ ਗੱਲ ਨਹੀਂ ਉਹ ਕਾਰਪੋਰੇਸ਼ਨ ਦੀਆਂ ਟੀਮਾਂ ਵੀ ਆਈਆਂ ਹੋਈਆਂ ਨੇ ਸੁਪਰ ਪੰਪ ਸਟਰਕਚਰ ਮਸ਼ੀਨਾਂ ਵੀ ਤੇ ਪੰਪ ਸਟੇਸ਼ਨ ਵੀ ਲੱਗ ਚੁੱਕੇ ਨੇ ਆ ਬੰਦਿਆਂ ਦਾ ਬਚਾ ਜੀ ਆ ਬੰਦਿਆਂ ਦੀ ਜਾਨੀ ਨੂੰ ਪਰਮਾਤਮਾ ਦਾ ਸ਼ੁਕਰ ਆ ਕਿਸੇ ਜੀ ਦੇ ਕੋਈ ਸੱਟ ਨਹੀਂ ਲੱਗੀ ਔਰ ਬਚਾ ਹੋ ਗਿਆ ਬਹੁਤ ਜਲਦੀ ਪਰਮਾਤਮਾ ਨੇ ਸਾਡੀ ਲਾਜ ਰੱਖੀ ਇਸ ਜੀ ਦੀ ਤੇ ਹਾਂ بارش ਕਰਕੇ ਸਾਰਾ ਹੋਇਆ ਹੈਗਾ ਇੱਕੋ ਦਾ ਬਿਚੇ ਬੇਸਮੈਂਟ ਸੀਗੀ ਬੇਸਮੈਂਟ ਚ ਪਾਣੀ ਭਰਨ ਕਰਕੇ ਜਿਹੜੇ ਘਰ ਸੀ ਇਹ ਨਾਲ ਦੇ ਉਹਨਾਂ ਚ ਟਲੇਣਾ ਆ ਗਈਆਂ ਤੇ ਕੁਝ ਗੰਦਾ ਵੀ ਡਿਗਿਆ ਨੇ ਤੇ ਬਾਕੀ ਦੇਖਦੇ ਆ ਵਕਤ ਪਰ ਪਰਮਿਸ਼ਨ ਹੈਗੀ ਆ ਹਾਂ ਇਹਨਾਂ ਕੋਲ ਹੈਗੀ ਆ ਮੈਂ ਪਤਾ ਇੱਥੇ 80 ਪੀ ਸਾਫ ਖੜੇ ਬਾਕੀ ਤੁਰੀ ਨੌਰਮ ਜ਼ੋਨ ਨਾਲ ਤੋਂ ਲੈ ਲਓ ਪਰ ਹਾਂ ਇਹ ਬਿਲਡਿੰਗ ਉਹਨੂੰ ਉਦੋਂ ਤੱਕ ਨਹੀਂ ਬਣੂਗੀ ਜਦ ਤੱਕ ਬੱਲੇ ਵਾਲਿਆਂ ਦੀ ਸਹਿਮਤੀ ਨਹੀਂ ਹੋਏਗੀ ਔਰ ਪਲੱਸ ਇਹਨਾਂ ਦੇ ਘਰਾਂ ਦੀ ਪਹਿਲਾਂ ਮੁਰੰਮਤ ਹੋ ਕੇ ਪ੍ਰੋਪਰ ਵੇਨਾ ਜਦ ਤੱਕ ਇਹ ਸਾਰੇ ਸੰਤੁਸ਼ਟ ਨਹੀਂ ਹੋਣਗੇ ਵੀ ਸਾਡੇ ਜੋ ਨੁਕਸਾਨ ਦੀ ਪਰਪਾਈ ਹੋਈ ਆ ਵੀ ਉਹ ਨੁਕਸਾਨ ਦੀ ਪਰਪਾਈ ਅਸੀਂ ਪੂਰੇ ਪ੍ਰੋਪਰ ਕਰਨ ਤੋਂ ਬਾਅਦ ਫਿਰ ਇੱਕ ਬੈਠ ਕੇ ਇਹਨਾਂ ਦਾ ਜਨਾਨੀ ਅਸਲੀ ਫੈਸਲਾ ਲਿਆ ਜਾਊਗਾ ਜਿੱਦਾਂ ਮੇਰਾ ਇਲਾਕਾ ਕਹੂਗਾ ਉਸ ਹਿਸਾਬ ਨਾਲ ਵੀ ਕੰਮ ਚੱਲ ਰਿਹਾ ਹੈ ਇੱਕ ਵੱਡਾ ਹੱਸਾ ਹੋ ਸਕਦਾ ਸੀ ਜੀ ਹੈ ਨਹੀਂ ਲੱਗਦਾ ਵੱਡਾ ਹੱਤਾ ਹੋ ਸਕਦਾ ਆ ਦੇਖੋ ਕੁਦਰਤ ਦਾ ਪ੍ਰਕੋਪਾ ਜਿਵੇਂ ਸਿੱਧੇ-ਸਿੱਧੇ ਕਰੇਟਰਾਂ ਤੋਂ بارش ਦਾ ਸਵੇਰੇ 5 ਵਜੇ 6 ਵਜੇ ਚੱਲਣਾ ਔਰ ਤਿੰਨਾਂ ਘੰਟਿਆਂ ਚ ਉਹਨਾਂ ਨੇ ਦੇਖੋ ਕਈ ਤਾਂ ਸੜਕਾਂ ਹੀ ਬੈਠ ਗਈਆਂ ਨੇ ਅੱਜ ਮਤਲਬ ਇੰਨੇ ਬੁਰੇ ਤਰੀਕੇ ਨਾਲ بارش ਪਈ ਹੈਗੀ ਆ ਤੇ ਅਜੇ ਤਾਂ ਇਹ ਤਾਂ ਪਹਿਲਾ ਇਹ ਤਾਂ ਲਾਰਮਿੰਗ ਹੈ ਸਾਨੂੰ ਸਾਨੂੰ ਪ੍ਰਸ਼ਾਸਨ ਨੂੰ ਇਹਦੇ ਵਿੱਚ ਅਲਰਟ ਰਹਿਣਾ ਪਏਗਾ ਖਾਸ ਕਰ ਬੁੱਡੇ ਨਾਲੇ ਦੇ ਉੱਤੇ ਖਾਸ ਕਰ ਜਿਹੜੀਆਂ ਸਾਡੇ ਆ ਪੱਤੇ ਡਾਟਸ ਕਮਜ਼ੋਰ ਹੋ ਚੁੱਕੇ ਨੇ ਜਿੱਥੇ ਕਿ ਪਿੱਛੇ ਵੀ ਟਰੈਕਟਰ ਤੋਂ ਬਦਲ ਤਸਕੀਰ ਕੁਆ ਡੈਟ ਵੀ ਹੋਈ ਸੀ ਉਹਨਾਂ ਚੀਜ਼ਾਂ ਤੇ ਸਾਡੀ ਵੀ ਹੁਣ ਪੈਨੀ ਨਜ਼ਰ ਰਹੇਗੀ ਕਿ ਕਿਤੇ ਵੀ ਕੋਈ ਹਣਸ ਉਠਾਣ ਵੀ ਘਟਣਾ ਨਾ ਵਾਪਰੇ ਤੇ ਜਾਨੀ ਨੁਕਸਾਨ ਨਾ ਹੋਵੇ ਉਹਦੇ ਲਈ ਮੈਂ ਹੁਣ ਕਮਿਸ਼ਨਰ ਸਾਹਿਬ ਨਾਲ ਤੇ ਡੀਸੀ ਮੈਮ ਨਾਲ ਅਸੀਂ ਮੀਟਿੰਗ ਕਰਾਂਗੇ ਅੱਜ ਫੜ ਕੇ ਜੋ ਵੀ ਹੈਗਾ ਸਰ ਪ੍ਰਸ਼ਾਸਨ ਪਹਿਲਾਂ ਤੋਂ ਕਹਿ ਰਿਹਾ ਵੀ ਤਿਆਰੀਆਂ ਸਧੀਆਂ ਮੁਕੰਮਲ ਨੇ ਪਰ ਹਾਲਾਤ ਜਿਹੜੇ ਦੇਖਣ ਨੂੰ ਮਿਲੇ ਨੇ ਵੀ ਥੋੜੇ ਟਾਈਮ ਹੀ ਬਰਸਾਤ ਪਈ ਹੈ ਮਾਨਸੂਨ ਵਿੱਚ ਲੱਗਦਾ ਕਿ ਬਹੁਤ ਸੜਕਾਂ ਤੇ ਨਹੀਂ ਪਾਣੀ ਵੀ ਵੱਡੀ ਅੰਗੈਲੀ ਜਿਹੜੀ ਅਧਿਕਾਰ ਇਦੇ ਵਿੱਚ ਕੀ ਹੁੰਦਾ ਹੈਗਾ ਕਈ ਤਰ੍ਹਾਂ ਦੀਆਂ ਅਨਗਹਿਲੀਆਂ ਨੇ ਮੈਂ ਕਹਿੰਚ ਕੋਈ ਬਰੇਜ ਨਹੀਂ ਕਰਾਂਗਾ ਪ੍ਰਸ਼ਾਸਨ ਦੀਆਂ ਵੀ ਨੇ ਸਾਡੇ ਲੋਕਾਂ ਦੀਆਂ ਵੀ ਨੇ ਹਾਂਜੀ ਠੀਕ ਹੈ ਕੁਝ ਸਾਡੇ ਲੋਕਾਂ ਨੂੰ ਸਿਵਲਾਈਜ਼ ਹੋਣਾ ਪਏਗਾ ਆਪਾਂ ਜਗਾ ਜਗਾ ਟੋਆ ਪਟ ਲਿਆ ਦੇਖਿਆ ਨਹੀਂ ਵੀ نیچے ਇੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਹੈ ਨਾ ਮਤਲਬ ਸਾਨੂੰ ਹਰ ਚੀਜ਼ ਦਾ ਕੁਝ ਵੀ ਕਰਨ ਤੋਂ ਪਹਿਲਾਂ ਉਹਦੀ ਸਟੱਡੀ ਕਰਨੀ ਚਾਹੀਦੀ ਵੀ ਅਸੀਂ ਇੱਥੇ ਆ ਚੀਜ਼ ਕਰਨ ਲੱਗਿਆ ਯਾਰ ਇਹਦਾ ਕਿਉਂਕਿ ਅਰਥ ਦੇ نیچے ਕੀ ਹੈ ਤਾਂ ਪੱਟਨ ਤੋਂ ਬਾਅਦ ਤਾਂ ਲੱਗਦਾ ਬਰ ਸਰ ਹਰ ਸਾਲ ਵੀ ਇਹੀ ਪ੍ਰੋਬਲਮ ਦੇ ਦੇਖਣ ਨੂੰ ਮਿਲਦੀਆਂ ਨੇ ਹਰ ਜਗ੍ਹਾ ਹਰ ਵੇਰੀ ਪਾਣੀ ਭਰਦਾ ਵਾ ਲੋਕਾਂ ਨੂੰ ਬਿਲਕੁਲ ਬਿਲਕੁਲ ਭਰਦਾ ਹੈਗਾ ਕਿਉਂਕਿ ਲੁਧਿਆਣਾ ਜਿਹੜਾ ਹੈਗਾ ਇੱਕ ਇਹ ਪੁਰਾਣਾ ਸ਼ਹਿਰ ਜਿਹੜਾ ਨਵਾਂ ਸ਼ਹਿਰ ਬਸਿਆ ਇਹ ਸਾਰਾ ਤਕਰੀਬਨ ਮੇਰੇ ਸਾਹਮਣੇ ਅਨਪਲਾਨਡ ਜਿਹਾ ਹੀ ਹੈ ਕੋਈ ਪ੍ਰੋਪਰ ਦੀ ਜੋ ਦੀ ਡਿਵੈਲਪਮੈਂਟ ਐਜ਼ ਅ ਸਮਾਰਟ ਸਿਟੀ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ ਹੁਣ ਕਿਸ ਤਰ੍ਹਾਂ ਦੇ ਆਦੇਸ਼ ਜਿਹੜੇ ਦਿੱਤੇ ਜਾਣਗੇ ਤਾਂ ਕਿ ਜਿਹੜੀਆਂ ਬਾਕੀ ਮੁਸ਼ਕਲਾਂ ਨਾ ਹੋਣ ਅਗੇ ਉਹੀ ਆਦੇਸ਼ ਆ ਵੀ ਜਿੱਥੇ-ਇੱਥੇ ਵੀ ਸਾਨੂੰ ਪ੍ਰੋਬਲਮਸ ਨਜ਼ਰ ਆਉਂਦੀਆਂ ਨੇ ਕਿਤੇ ਵੀ ਮਤਲਬ ਲਾਲੋ ਵੀ ਕੋਈ ਸੜਕਾਂ ਮਾੜੀਆਂ ਨੇ ਕਿਤੇ ਸਾਨੂੰ ਮੇਨ ਨਜ਼ਰ ਆ ਰਿਹਾ ਵੀ ਹੋਲ ਛੋਟਾ ਹੋ ਗਿਆ ਉਹਨੂੰ ਇਮੀਡੀਏਟ ਪੱਟ ਕੇ ਥੱਲੇ ਦੇਖਿਆ ਜਾਏਗਾ ਵੀ ਕਿਤੇ ਕੱਲ ਨੂੰ ਪੱਟੀ ਕੋਈ ਸੁਭਾਵਿਕ ਘਟਨਾ ਨਾਲ ਆਪਰ ਜੇ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਟੀਮ ਵਰਕ ਬਲਾ ਕੇ ਹਰ ਜ਼ੋਨ 'ਚ ਹਰ ਵਾਰ 'ਚ ਹਰ ਮੇਨ ਰੋਡ ਦੇ ਉੱਤੇ ਖਾਸ ਕਰਕੇ ਸਾਨੂੰ ਇਹਨਾਂ ਦੇ ਮੌਨਸੂਨ ਤੋਂ ਪਹਿਲਾਂ ਹਲਕੇ ਤੇ ਜਾਊਗਾ ਬਿਲਕੁਲ ਅਪਸਾਸ ਕੋਸ਼ਿਸ਼ ਕਰ ਰਹੇ ਆ ਕਰ ਰਹੇ ਕਿਉਂ ਨਾ ਨਾਲਾ ਜਿੱਤਰਾ ਬਹਾਰਵਰੀ ਓਵਰ ਬਿਲਕੁਲ ਪੁੱਟਾ ਨਾਲਾ ਬਿਲਕੁਲ ਉਹ ਸਾਡੇ ਲਈ ਬੌਮ ਟੈਕ ਚੈਲੰਜ ਆ ਪੰਜਾਬ ਲੁਧਿਆਣੇ ਵਾਲਿਆਂ ਵਾਸਤੇ ਵੀ ਤੇ ਉਹਦੇ ਲਈ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ ਪ੍ਰਸ਼ਾਸਨ ਤਾਂ ਕਾਰੀ ਕਾਰੀ ਦੀ ਉਹਨਾਂ ਸਾਨੂੰ ਆਮ ਸੰਗਤਾਂ ਵੀ ਸਾਥ ਚਾਹੀਦਾ ਵਿੱਚ ਕੂੜਾ ਨਾ ਸੁੱਟੋ ਸਰ ਕੀ ਬਿਲਡਿੰਗ ਨੂੰ ਲੈ ਕੇ ਕਾਫੀ ਘਰਾਂ ਦਾ ਨੁਕਸਾਨ ਹੋਇਆ ਮੌਕੇ ਤੇ ਪਹੁੰਚੇ ਹੋ ਕੀ ਸਭ ਨੇ ਇਹ ਇੱਥੇ ਇੱਕ ਹਸਪਤਾਲ ਬਣ ਰਿਹਾ ਤੇ ਇਹਦੇ ਨਾਲ ਮਕਾਨ ਨੇ ਤੇ ਇਹਦੇ ਪਾਰਸ਼ਪੈਂਡ ਕਰਕੇ ਨਾ ਥੋੜਾ ਜਿਹਾ ਨਕਸ਼ਾਨ ਮਕਾਨਾਂ ਦਾ ਹੋ ਗਿਆ ਇਸ ਸਬੰਧੀ ਅਜੇ ਸਾਨੂੰ ਕੋਈ ਕੰਪਲੇਂਟ ਨਹੀਂ ਮਸੂਲ ਹੋਈ ਜੇ ਕੋਈ ਕੰਪਲੇਂਟ ਮਸੂਲ ਹੋਏ ਜਿਹੜਾ ਕਾਨੂੰਨ ਹੈ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏ ਤੇ ਹੁਣ ਤੁਸੀਂ ਮੌਕੇ ਤੇ ਪਹੁੰਚੇ ਹੋ ਲੋਕਾਂ ਨੂੰ ਦੱਸ ਰਹੇ ਹੋ ਲੋਕਾਂ ਨੂੰ ਤਾਂ ਲੋਕ ਤਾਂ ਅਸੀਂ ਪੁਲਿਸ ਲਾਈ ਹੈ ਅਸੀਂ ਆਪ ਵੀ ਖੜੇ ਹਾਂ ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਲੋਕਾਂ ਨੂੰ ਜਾਨ ਤੋਂ ਰੋਕ ਰਹੇ ਹਾਂ ਲੋਕਾਂ ਦੀ ਖਾਸ ਕਰ ਰਹੇ ਹਾਂ ਕੋਈ ਵੱਡਾ ਹਾਸਾ ਤਾਂ ਨਹੀਂ ਹੋਇਆ ਜੀ ਨਹੀਂ ਨਹੀਂ ਅਜੇ ਬਚਾਅ ਹੋ ਗਿਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੇਕਿਨ ਬਿਲਡਿੰਗਾਂ ਦਾ ਨੁਕਸਾਨ ਹੋਇਆ ਉਸ ਸਬੰਧੀ ਜਿਹੜੇ ਮਾਲ ਕੋਈ ਕੰਪਲੇਂਟ ਦੇਣਗੇ ਉਹਦੇ ਕਾਨੂੰਨ ਅਨਸਾਰ ਉਹਨਾਂ ਦੀ ਕਾਰਵਾਈ ਕੀਤੀ। ਉਹ ਲੋਕਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ ਜਿਹੜੀ ਕੋਈ ਸ਼ਿਕਾਇਤ ਐਮ.ਐਲ.ਏ. ਸਾਹਿਬ ਆਈ ਸੀ ਉਹ ਲੋਕਾਂ ਦੀ ਉਹਨਾਂ ਨੇ ਗੱਲਾਂ ਸੁਣੀਆਂ ਨੇ ਇਹਨਾਂ ਦਾ ਆਪਸ ਵਿੱਚ ਗੱਲਬਾਤ ਹੋ ਰਹੀ ਹੈ ਕੰਪਰੋਮਾਈਜ਼ ਕਰਿਆ ਕਿ ਅਸੀਂ ਰਿਪੇਅਰ ਕਰਾ ਕੇ ਦਵਾਂਗੇ। ਉਹ ਕਮੇਟੀ ਗਠਿਤ ਹੋਈ ਹੈ ਜੋ ਰਿਪੇਅਰ ਕਰਾ ਦੇਣਗੇ ਤਾਂ ਠੀਕ ਹੈ। ਕਿੰਨੇ ਵਜੇ ਪੁਲਿਸ ਨੂੰ ਜਾਣਕਾਰੀ ਮਿਲ ਸੀ ਕਿੰਨੇ ਵਜੇ ਪੁਲਿਸ ਤਾਂ ਸਵੇਰ ਦੀ ਖੜੀ ਹੈ ਜੀ। ਹਾਂ।